ਰਾਜਾ ਵੜਿੰਗ ਹਾਏ ਹਾਏ! ਹਾਏ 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 ਹਾਏ! ਰਾਜਾ ਵੜਿੰਗ ਹਾਏ ਹਾਏ! ਹਾਏ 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 ਹਾਏ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਹਾਏ ਹਾਏ! ਹਾਏ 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 ਹਾਏ! ਕਾਂਗਰਸ ਪਾਰਟੀ ਹਾਏ ਹਾਏ! ਹਾਏ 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 ਹਾਏ! ਹਾਏ ਹਾਏ! ਕਾਂਗਰਸ ਪਾਰਟੀ ਹਾਏ ਹਾਏ! ਹਾਏ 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 ਹਾਏ! ਰਾਜਾ ਵੜਿੰਗ ਹਾਏ ਹਾਏ! ਹਾਏ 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 ਹਾਏ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਹਾਏ ਹਾਏ!
ਮੈਂ ਗੁਰਪ੍ਰੀਤ ਜੀਪੀ, ਐਸਸੀ ਵਿੰਗ ਦਾ ਪੰਜਾਬ ਦਾ ਪ੍ਰਧਾਨ ਹਾਂ। ਸਾਡੇ ਨਾਲ ਮੇਰੇ ਜ਼ੋਨ ਦੇ ਇੰਚਾਰਜ ਰਵਿੰਦਰ ਹੰਸ ਜੀ, ਸਾਡੇ ਠੇਕੇਦਾਰ ਸਾਹਿਬ ਜੋ ਸੈਕਟਰੀ ਨੇ, ਜ਼ਿਲ੍ਹਾ ਪ੍ਰਧਾਨ ਨੇ ਸਾਡੇ ਤੇ ਸਾਡੇ ਹਲਕਾ ਕੋਆਰਡੀਨੇਟਰ, ਬਲਾਕ ਪ੍ਰਧਾਨ ਸਾਡੀ ਪਾਰਟੀ ਦੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਅੱਜ ਜਿਵੇਂ ਕੱਲ੍ਹ ਇੱਕ ਚੋਣ ਜਲਸੇ ਦੇ ਦੌਰਾਨ ਰਾਜਾ ਵੜਿੰਗ, ਅਮਰਿੰਦਰ ਵੜਿੰਗ ਜੋ ਕਾਂਗਰਸ ਦਾ ਪ੍ਰਧਾਨ ਹੈ, ਉਹਨੇ ਸਰ ਬੂਟਾ ਸਿੰਘ ਬਾਰੇ ਟਿੱਪਣੀ ਕੀਤੀ ਹੈ, ਉਹਨਾਂ ਦੇ ਕਾਲੇ ਰੰਗ ਬਾਰੇ ਤੇ ਉਹਨਾਂ ਦੀ ਕੌਮ ਬਾਰੇ। ਅਸੀਂ ਉਹ ਕਰੜੇ ਸ਼ਬਦਾਂ ਨਿੰਦਾ ਕਰਦੇ ਹਾਂ, ਕਿਉਂਕਿ ਬੂਟਾ ਸਿੰਘ ਇੱਕ ਬਹੁਤ ਕਾਬਿਲ ਇਨਸਾਨ ਸੀਗਾ, ਜਿਨ੍ਹਾਂ 1960 ਤੋਂ ਪਹਿਲਾਂ ਗ੍ਰੈਜੂਏਸ਼ਨ ਕੀਤੀ, ਬੀਏ ਆਨਰਸ, ਐਮਏ ਕੀਤਾ ਤੇ ਪੀਐਚਡੀ ਕੀਤੀ ਤੇ ਅੱਠ ਵਾਰੀ ਲੋਕ ਸਭਾ 'ਚ ਮੈਂਬਰ ਬਣੇ ਤੇ ਗਵਰਨਰ ਵੀ ਰਹੇ ਨੇ, ਦੋ ਸਟੇਟਾਂ ਦੇ ਗਵਰਨਰ ਵੀ ਰਹੇ ਨੇ ਤੇ ਉਹਦੇ ਬਾਰੇ ਟਿੱਪਣੀ ਕਰਨੀ ਬਹੁਤ ਮਾੜੀ ਗੱਲ ਉਹ ਕੀਤੀ ਹੈ। ਜਦ ਤੱਕ ਉਹ ਮਾਫੀ ਨਹੀਂ ਮੰਗਦੇ, ਜਦ ਤੱਕ ਜਿਵੇਂ ਸਾਡੇ ਐਸਸੀ ਐਸਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਗੜ੍ਹੀ ਸਾਹਿਬ, ਉਹਨਾਂ ਨੇ ਅੱਜ ਬਕਾਇਦਾ ਰਿਟਰਨਿੰਗ ਅਫਸਰ ਤਰਨਤਾਰਨ ਨੂੰ ਸੱਦਿਆ ਤੇ 8 ਤਰੀਕ ਨੂੰ ਉਚੇਚੇ ਤੌਰ ਤੇ ਉਹਨਾਂ ਨੂੰ ਬੁਲਾਇਆ। ਆਪਣੇ ਜਿਹੜਾ ਪ੍ਰਧਾਨ ਨੇ ਇਹ ਟਿੱਪਣੀਆਂ ਕੀਤੀਆਂ ਨੇ, ਉਹ ਤੋਂ ਬਾਅਦ ਜੋ ਡਿਸੀਜਨ ਹੋਊਗਾ, ਜੋ ਪਾਰਟੀ ਸਾਨੂੰ ਕਹੂਗੀ, ਉਹਦੇ ਹਿਸਾਬ ਨਾਲ ਜੀ ਅਗਲਾ ਏਜੰਡਾ ਤਿਆਰ ਕਰਾਂਗੇ।